ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਇੰਦਰ ਸਿੰਘ। ਡਾਕਟਰ ਸਾਹਿਬ, ਸਵਾਗਤ ਜੀ ਆਇਆਂ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਸਤਿ ਸ਼੍ਰੀ ਅਕਾਲ ਦੋਸਤੋ। ਚੋਣਾਂ ਦਾ ਮਾਹੌਲ ਹੈ, 2024 ਦੀ ਚੋਣ ਨੂੰ ਲੈ ਕੇ ਤਮਾਮ ਤਰ੍ਹਾਂ ਦੀ ਰਾਜਨੀਤਿਕ ਜਿਹੜੀਆਂ ਪਾਰਟੀ ਹੈਗੀਆਂ ਨੇ, ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਰਹੀਆਂ ਨੇ। ਖਡੂਰ ਸਾਹਿਬ ਬੜਾ ਹੀ ਇੱਕ ਦਿਲਚਸਪ ਖਿੱਚ ਦਾ ਕੇਂਦਰ ਪੰਜਾਬੀਆਂ ਦੇ ਬਣਿਆ ਹੋਇਆ, ਕਿਉਂਕਿ ਉੱਥੇ ਇੱਕ ਤਾਂ ਪੰਥਕ ਸੀਟ ਸਮਝੀ ਜਾਂਦੀ ਹੈ ਤੇ ਕੁਝ ਕੁ ਸਾਲ ਤੋਂ ਲਗਾਤਾਰ ਐਕਸਪੈਰੀਮੈਂਟ ਵੀ ਹੋ ਰਹੇ ਨੇ ਉਸ ਸੀਟ ਦੇ ਉੱਪਰ। ਇਸ ਵਾਰ ਵੀ ਐਕਸਪੈਰੀਮੈਂਟ ਹੋ ਰਹੇ ਨੇ। ਖਾਸ ਕਰਕੇ ਅੰਮ੍ਰਿਤਪਾਲ ਨੇ ਐਲਾਨ ਕਰਤਾ ਕਿ ਉਹ ਆਜ਼ਾਦ ਉੱਥੋਂ ਚੋਣ ਲੜਨਗੇ Lok Sabha ਦੀ। Shiromani Akali Dal ਲਈ ਇੱਕ ਸੀਟ ਰਹਿੰਦੀ ਸੀ, ਉਹਨਾਂ ਨੇ ਇੱਕ ਉਮੀਦਵਾਰ ਉੱਥੋਂ ਦੇ ਦਿੱਤਾ, ਨਾਲੋਂ ਨਾਲ Congress ਨੇ ਆਪਣਾ ਉਮੀਦਵਾਰ ਦੇ ਦਿੱਤਾ। ਦੂਜੇ ਪਾਸੇ BJP ਦਾ ਵੱਡੇ ਤੌਰ ਦੇ ਉੱਪਰ ਵਿਰੋਧ ਹੋ ਰਿਹਾ Punjab ਦੇ ਵਿੱਚ, ਉਹ ਗੱਲ ਵੀ ਸਾਰੀ ਬਾਤ ਆਪਾਂ ਗੱਲਬਾਤ ਲਵਾਂਗੇ ਸਾਰੀ ਆਪਾਂ ਨਾਲੋਂ ਨਾਲ। ਇਸ ਤੋਂ ਇਲਾਵਾ ਹੋਰ ਜਿਹੜੀਆਂ ਅਪਡੇਟਸ ਹੈਗੀਆਂ ਨੇ ਉਹ ਵੀ ਡਾਕਟਰ ਸਾਹਿਬ ਤੋਂ ਆਪਾਂ ਸਮਝਾਂਗੇ। ਪਰ ਸਭ ਤੋਂ ਪਹਿਲਾਂ ਮੈਂ ਖਡੂਰ ਸਾਹਿਬ ਚੱਲਦਾ ਹਾਂ। ਡਾਕਟਰ ਸਾਹਿਬ, ਖਡੂਰ ਸਾਹਿਬ ਦੇਖੋ, ਪਿਛਲੇ ਲੰਮੇ ਸਮੇਂ ਤੋਂ ਇੱਕ ਐਕਸਪੈਰੀਮੈਂਟ ਹੁੰਦਾ ਖਡੂਰ ਸਾਹਿਬ, ਕਿਉਂਕਿ ਉੱਥੇ ਪੰਥਕ ਵੋਟ ਸਮਝੀ ਜਾਂਦੀ ਹੈ।
ਜੀ ਸਰ।
ਪਹਿਲਾਂ ਤਰਨ ਤਾਰਨ ਹੁੰਦਾ ਸੀ, ਉਸ ਤੋਂ ਬਾਅਦ ਖਡੂਰ ਸਾਹਿਬ ਬਣਾਤਾ। ਕਿਹਾ ਜਾਂਦਾ ਕਿ ਉੱਥੇ ਉਹਨਾਂ ਹਲਕਿਆਂ ਦੇ ਵਿੱਚ ਪੰਥਕ ਵੋਟ ਹੈਗੀ ਹੈ ਤੇ ਉਸ ਵੋਟ ਦੇ ਆਸਰੇ ਦੇ ਉੱਪਰ ਕਿਤੇ ਨਾ ਕਿਤੇ ਕਿਸੇ ਤਰੀਕੇ ਦੇ ਜਿਹੜੇ ਤਜਰਬੇ ਨੇ ਉਹ ਵੀ ਹੁੰਦੇ ਨੇ। ਹੁਣ ਅੰਮ੍ਰਿਤਪਾਲ ਨੇ ਐਲਾਨ ਕੀਤਾ ਕਿ ਉਹ ਆਜ਼ਾਦ ਚੋਣ ਲੜਨਗੇ ਉੱਥੋਂ, NSA ਲੱਗਿਆ ਹੋਇਆ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਆਰੋਪ ਬੜੇ ਗੰਭੀਰ ਨੇ ਉਹਨਾਂ ਦੇ ਉੱਪਰ। Shiromani Akali Dal ਨੇ ਆਪਣਾ ਉਮੀਦਵਾਰ ਦੇਤਾ ਵਿਰਸਾ ਸਿੰਘ ਵਲਟੋਹਾ, Congress ਨੇ ਰਾਣਾ ਇੰਦਰ ਪ੍ਰਤਾਪ ਨੂੰ ਉੱਥੋਂ ਉਮੀਦਵਾਰ ਬਣਾਇਆ।
ਜੀ
ਸੋ ਕੀ ਸਥਿਤੀ ਹੈ ਖਡੂਰ ਸਾਹਿਬ ਦੀ ਜੀ ਡਾਕਟਰ ਸਾਹਿਬ?
ਦੇਖੋ, ਜਿਵੇਂ ਤੁਸੀਂ ਕਿਹਾ ਹੈ ਕਿ ਖਡੂਰ ਸਾਹਿਬ ਬਹੁਤ ਹੀ ਮੁਕੱਦਸ ਧਰਤੀ ਮੰਨੀ ਜਾਂਦੀ ਹੈ। ਗੁਰੂ ਸਾਹਿਬ ਦਾ ਇਤਿਹਾਸ ਇਸ ਧਰਤੀ ਦੇ ਨਾਲ ਜੁੜਿਆ ਹੋਇਆ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਪਵਿੱਤਰ ਥਾਂ ਹੈ ਔਰ ਇਹ ਪਵਿੱਤਰਤਾ ਸਿਆਸਤ ਦੇ ਵਿੱਚ ਵੀ ਰਹਿਣੀ ਚਾਹੀਦੀ ਹੈ। ਔਰ ਜੇਕਰ ਇਹ ਪਵਿੱਤਰਤਾ ਉੱਥੇ ਉਸ ਧਰਤੀ ਦੇ ਉੱਤੇ ਨਹੀਂ ਦਿਖੇਗੀ ਔਰ ਜਿਸ ਕਿਸਮ ਦਾ ਗੁਰੂ ਸਾਹਿਬ ਨੇ ਫਲਸਫਾ ਦਿੱਤਾ ਜਿਹਦੇ ਵਿੱਚ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸੋ ਉਸ ਫਲਸਫੇ ਨੂੰ ਲੈ ਕੇ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਉਮੀਦਵਾਰ ਨੂੰ ਚੁਣਨਾ ਚਾਹੀਦਾ। ਔਰ ਉਮੀਦ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਉੱਥੇ ਤਜਰਬੇ ਹੋ ਰਹੇ ਨੇ, ਐਕਸਪੈਰੀਮੈਂਟ ਹੋ ਰਹੇ ਨੇ, ਔਰ ਇਸ ਵਾਰੀ ਐਕਸਪੈਰੀਮੈਂਟ ਦੀ ਬਜਾਏ ਉਹ ਬੰਦਾ ਹੀ ਚੁਣਿਆ ਜਾਏਗਾ ਜਿਹੜਾ ਗੁਰੂ ਸਾਹਿਬ ਦੇ ਫਲਸਫੇ ਨਾਲ, ਫਿਲਾਸਫੀ ਨਾਲ, ਉਹਨਾਂ ਦੀ ਵਿਚਾਰਧਾਰਾ ਨਾਲ ਔਰ ਗੁਰੂ ਮਤ ਦੇ ਨਾਲ ਜੁੜਿਆ ਹੋਵੇ। ਸੋ ਉਮੀਦ ਕਰਨੀ ਬਣਦੀ ਹੈ, ਜਿਵੇਂ ਤੁਸੀਂ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਨੇ ਉੱਥੇ ਆਪਣੇ ਆਪਣੇ ਉਮੀਦਵਾਰ ਖੜੇ ਕੀਤੇ ਨੇ, ਪਰ ਮੈਂ ਇਹੀ ਕਹਿਣਾ ਚਾਹਣਾ ਕਿ ਇਦਾਂ ਦੀਆਂ ਕੁਝ ਧਰਤੀਆਂ ਨੇ, ਜਿਵੇਂ ਅੰਮ੍ਰਿਤਸਰ ਸਾਹਿਬ ਹੋਇਆ ਜਾਂ ਖਡੂਰ ਸਾਹਿਬ ਹੋਇਆ, ਇਹਨਾਂ ਧਰਤੀਆਂ ਦੇ ਨਾਲ ਸਾਡਾ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ ਹੈ, ਬਹੁਤ ਵੱਡੀ ਵਿਰਾਸਤ Punjab ਦੀ ਜੁੜੀ ਹੋਈ ਹੈ। ਘੱਟੋ ਘੱਟ ਇਹਨਾਂ ਧਰਤੀਆਂ ਦੇ ਉੱਤੇ ਜਿਹੜੇ ਵੀ ਲੋਕ ਚੁਣੇ ਜਾਣ, ਉਹ ਮੈਨੂੰ ਇਹ ਲੱਗਦਾ ਹੁੰਦਾ ਕਿ ਬਹੁਤ ਵੱਡੇ ਲੋਕ ਹੋਣ, ਪਵਿੱਤਰ ਲੋਕ ਹੋਣ ਔਰ ਉਹਨਾਂ ਆਸ਼ਿਆਂ ਦੇ ਉੱਤੇ ਪੂਰਾ ਉਤਰਨ ਜਿਨ੍ਹਾਂ ਦੇ ਉੱਤੇ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਬਹੁਤ ਵੱਡੀ ਫਿਲਾਸਫੀ ਦਿੱਤੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਬੇਸ਼ੱਕ ਵੱਖ-ਵੱਖ ਪਾਰਟੀਆਂ ਨੇ ਉਮੀਦਵਾਰ ਖੜੇ ਕੀਤੇ ਨੇ, ਪਰ ਖਡੂਰ ਸਾਹਿਬ ਦੇ ਜੋ ਵੋਟਰ ਨੇ ਉਹ ਜ਼ਰੂਰ ਕੋਈ ਐਸਾ ਉਮੀਦਵਾਰ ਚੁਣਨਗੇ ਜਿਹੜਾ ਗੁਰੂ ਸਾਹਿਬ ਦੇ ਆਸ਼ਿਆਂ ਦੇ ਉੱਤੇ, ਉਹਨਾਂ ਦੀ ਫਿਲਾਸਫੀ ਦੇ ਉੱਤੇ ਪੂਰਾ ਉਤਰਦਾ ਹੋਵੇ। ਭੰਗੂ ਸਾਹਿਬ।
ਡਾਕਟਰ ਸਾਹਿਬ, BJP ਦਾ ਵਿਰੋਧ ਵੱਡੇ ਤੌਰ ਦੇ ਉੱਪਰ Punjab ਦੇ ਵਿੱਚ ਹੋ ਰਿਹਾ। ਅੱਜ ਜਿਹੜੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ ਪ੍ਰਨੀਤ ਕੌਰ, ਅੱਜ ਉਹਨਾਂ ਦਾ ਰਾਜਪੁਰੇ ਦੇ ਵਿੱਚ ਕਿਸਾਨਾਂ ਨੇ ਝੰਡੀਆਂ ਦਿਖਾ ਕੇ ਵਿਰੋਧ ਕੀਤਾ।
ਦੇਖੋ, ਇਹ ਪਹਿਲੀ ਵਾਰ ਨਹੀਂ ਹੈ ਕਿ BJP ਦੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ। ਹਰ ਖੇਤਰ ਦੇ ਵਿੱਚ ਤੁਸੀਂ ਹੰਸਰਾਜ ਹੰਸ ਦੀਆਂ ਕਿੰਨੀਆਂ ਵੀਡੀਓਜ਼ ਵਾਇਰਲ ਹੋਈਆਂ ਨੇ। ਇਸ ਤੋਂ ਪਹਿਲਾਂ ਵੀ ਇਹ ਮਹਾਰਾਣੀ ਪ੍ਰਨੀਤ ਕੌਰ ਦਾ ਜਿਹੜਾ ਹੈਗਾ ਵੀਡੀਓ ਵਾਇਰਲ ਹੋਈਆਂ ਸੀਗੀ, ਵਿਰੋਧ ਕੀਤਾ ਗਿਆ ਉਹਨਾਂ ਦਾ ਕਿਸਾਨਾਂ ਵੱਲੋਂ। ਕੁੱਲ ਮਿਲਾ ਕੇ ਆਪਾਂ ਜਦੋਂ BJP ਦੀ Punjab ਦੇ ਵਿੱਚ ਸਥਿਤੀ ਦੇਖਦੇ ਹਾਂ ਤਾਂ ਬਹੁਤੀ ਕੋਈ ਚੰਗੀ ਸਥਿਤੀ ਵਿਖਾਈ ਨਹੀਂ ਦੇ ਰਹੀ। ਉਹਦਾ ਵੱਡਾ ਕਾਰਨ ਇਹੀ ਹੈ ਕਿ ਜੋ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਔਰ ਇੱਕ ਵੱਡਾ ਅੰਦੋਲਨ Punjab ਦੇ ਵਿੱਚ ਚੱਲਿਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਫੈਲਿਆ, ਉਸ ਤੋਂ ਬਾਅਦ ਫੇਰ ਲਗਾਤਾਰ ਤੁਸੀਂ ਦੇਖੋਗੇ ਕਿ ਜਿਸ ਮਕਸਦ ਲਈ, ਜਿਸ ਕੰਮ ਲਈ ਅੰਦੋਲਨ ਐਡਾ ਵੱਡਾ ਸ਼ੁਰੂ ਕੀਤਾ ਗਿਆ ਸੀਗਾ, ਉਹਦੀਆਂ ਮੰਗਾਂ ਅਜੇ ਵੀ ਅਧੂਰੀਆਂ ਨੇ ਔਰ ਅਜੇ ਵੀ ਸਾਡੇ ਕਿਸਾਨ ਜਿਹੜੇ ਨੇ ਉਹ ਬਾਰਡਰਸ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਦਿੱਲੀ ਦੇ ਵਿੱਚ ਐਂਟਰੀ ਨਹੀਂ ਮਿਲ ਰਹੀ। ਸੋ ਇਹੀ ਕਾਰਨ ਹੈ ਕਿ BJP ਨੂੰ ਜਿਹੜਾ ਹੈਗਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਹਮਣਾ ਕਰਨਾ ਪਏਗਾ, ਕਿਉਂਕਿ BJP ਆਪਾਂ ਸਾਰੇ ਜਾਣਦੇ ਹਾਂ ਕਿ ਸਰਮਾਏਦਾਰਾਂ ਦੀ, ਖਾਸ ਤੌਰ ਤੇ ਅਡਾਨੀਆਂ ਅੰਬਾਨੀਆਂ ਦੀ ਪਾਰਟੀ ਹੈ ਔਰ ਇਹ ਅਡਾਨੀ ਅੰਬਾਨੀ ਹੀ ਅੱਗੇ ਜਾ ਕੇ ਤੁਸੀਂ ਦੇਖੋਗੇ ਕਿ ਕਾਨੂੰਨ ਪਾਸ ਕਰਵਾ ਰਹੇ ਨੇ ਔਰ ਤਿੰਨ ਕਾਲੇ ਕਾਨੂੰਨ ਵੀ ਇਹਨਾਂ ਦੇ ਪ੍ਰੈਸ਼ਰ ਦੇ ਵਿੱਚ ਹੀ BJP ਸਰਕਾਰ ਵੱਲੋਂ ਲਿਆਂਦੇ ਗਏ, Modi ਸਾਹਿਬ ਵੱਲੋਂ ਲਿਆਂਦੇ ਗਏ। ਪਰ ਸਾਡਾ ਜਿਹੜਾ ਕਿਸਾਨ ਹੈ ਉਹ ਚੇਤੰਨ ਹੋਇਆ ਔਰ ਉਸ ਚੇਤਨਤਾ ਤੇ ਕਰਕੇ ਅੱਜ ਤੁਸੀਂ ਦੇਖੋਗੇ ਕਿ ਚਾਹੇ ਹੰਸਰਾਜ ਹੰਸ ਦਾ ਵਿਰੋਧ ਕਰਨਾ ਪਿਆ ਹੋਵੇ ਕਿਸਾਨਾਂ ਨੂੰ, ਚਾਹੇ ਉਹ ਮਹਾਰਾਣੀ ਪ੍ਰਨੀਤ ਕੌਰ ਦਾ, ਔਰ ਇੱਥੋਂ ਤੱਕ ਕਿ ਜਿਹੜੇ ਵੀ ਕੈਂਡੀਡੇਟਸ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੇ ਜਾਣਗੇ BJP ਦੇ ਵੱਲੋਂ, ਉਹਨਾਂ ਦਾ ਵੀ ਵਿਰੋਧ ਹੋ ਸਕਦਾ ਹੈ ਕਿ ਉਵੇਂ ਹੋਵੇ। ਸੋ ਵਿਰੋਧ ਦੇ ਕਈ ਕਾਰਨ ਨੇ, ਜਿਹਦੇ ਵਿੱਚ ਕਿਸਾਨਾਂ ਦੇ ਮਸਲੇ ਹੱਲ ਨਾ ਕਰਨ ਦਾ ਵੱਡਾ ਕਾਰਨ ਜਿਹੜਾ ਹੈਗਾ ਉਹ ਬਣਦਾ ਹੈ। ਸੋ ਇਹ ਹੁਣ ਸੋਚਣ ਦੀ ਘੜੀ ਹੈ BJP ਦੇ ਲਈ ਕਿ ਉਹ ਕਿਸਾਨਾਂ ਨੂੰ ਕਿਵੇਂ ਟੈਕਲ ਕਰੇ। ਔਰ ਇਹੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਹਰਿਆਣੇ ਦੇ ਵਿੱਚ ਵੀ ਹੋਏਗੀ, ਹਰਿਆਣੇ ਦੇ ਵਿੱਚ ਵੀ ਕਾਫੀ ਵੱਡਾ ਝਟਕਾ ਲੱਗੇਗਾ BJP ਨੂੰ। ਇਸੇ ਤਰ੍ਹਾਂ ਜਿੱਥੇ ਜਿੱਥੇ ਕਿਸਾਨ ਅੰਦੋਲਨ ਚੱਲਿਆ, ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ, ਉਹਨਾਂ ਸਟੇਟਾਂ ਦੇ ਵਿੱਚ BJP ਨੂੰ ਕਾਫੀ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਨੇ ਭੰਗੂ ਸਾਹਿਬ।
ਪਰ BJP ਦੇ ਲੀਡਰ ਤਾਂ ਕਹਿੰਦੇ ਨੇ ਕਿ Punjab ਦੇ ਕਿਸਾਨ ਸਾਰੇ BJP BJP ਕਰਦੇ ਨੇ ਡਾਕਟਰ ਸਾਹਿਬ।
ਦੇਖੋ, ਉਹਨਾਂ ਦੇ ਕਹਿਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਹੁਣ ਜੇ ਕੋਈ ਕਹੇਗਾ ਕਿ Modi ਸਾਹਿਬ ਜਿਵੇਂ ਹੁਣ ਕਹਿ ਰਹੇ ਨੇ ਕਿ 400 ਪਾਰ ਜਾਣਾ ਅਸੀਂ, ਆਏ ਉਹਨਾਂ ਦੇ ਕਹਿਣ ਨਾਲ ਤਾਂ ਕੁਝ ਨਹੀਂ ਬਣਨਾ। ਸੋ BJP ਦਾ ਕਹਿਣਾ ਹੋਰ ਗੱਲ ਹੈ, ਜੋ ਗਰਾਊਂਡ ਰਿਐਲਿਟੀ ਹੈ, ਆਪਾਂ ਨੇ ਗੱਲ ਕਰਨੀ ਹੈ ਤੱਥਾਂ ਦੇ ਆਧਾਰ ਦੇ ਉੱਤੇ, ਫੈਕਟਸ ਦੇ ਆਧਾਰ ਦੇ ਉੱਤੇ। ਜਿਹੜੇ ਫੈਕਟਸ ਇਸ ਵੇਲੇ ਆ ਰਹੇ ਨੇ, ਜੇ ਵਿਰੋਧ ਹੋ ਰਿਹਾ ਤਾਂ ਉਹਨਾਂ ਵਿਰੋਧ ਦਾ ਕਾਰਨ ਵੀ ਹੈ। ਔਰ ਐਵੇਂ ਨਹੀਂ ਵਿਰੋਧ ਹੋ ਰਿਹਾ ਕਿ ਕੋਈ ਕਿਸਾਨਾਂ ਦਾ ਦਿਲ ਕਰ ਰਿਹਾ ਕਿ ਅਸੀਂ BJP ਦੇ ਲੀਡਰਾਂ ਨੂੰ ਘੇਰੀਏ। ਉਹ ਸਗੋਂ ਅੱਕੇ ਹੋਏ ਨੇ BJP ਤੋਂ। ਉਹ ਪਿਛਲੇ ਘੱਟੋ ਘੱਟ 3-4 ਸਾਲਾਂ ਤੋਂ ਲਗਾਤਾਰ ਸੰਘਰਸ਼ ਲੜ ਰਹੇ ਨੇ BJP ਦੇ ਖਿਲਾਫ। ਕੋਈ ਮਸਲਾ ਹੱਲ ਉਹਨਾਂ ਦਾ ਹੁੰਦਾ ਦਿਖਾਈ ਨਹੀਂ ਦੇ ਰਿਹਾ, ਚਾਹੇ MSP ਦਾ ਮਸਲਾ ਹੋਵੇ, ਚਾਹੇ ਹੋਰ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਗਏ ਉਹਨਾਂ ਨੂੰ ਲੈ ਕੇ ਮਸਲਾ ਹੋਵੇ, ਜਾਂ ਕਰਜ਼ਾ ਮਾਫੀ ਦਾ ਮਸਲਾ ਹੋਵੇ, ਜਾਂ ਤੁਸੀਂ ਦੇਖੋਗੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਾਉਣ ਦਾ ਮਸਲਾ ਹੋਵੇ, ਇਹ ਸਾਰੇ ਮਸਲੇ ਹਜੇ ਜਿਉਂ ਦੇ ਤਿਉਂ ਖੜੇ ਨੇ। ਹਾਲਾਂਕਿ ਬਹੁਤ ਵੱਡਾ ਅੰਦੋਲਨ ਲੜਿਆ, ਪਰ ਇਹਦੇ ਬਾਵਜੂਦ BJP ਉਹਨਾਂ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਨਹੀਂ ਕਰਨਾ ਚਾਹੁੰਦੀ। ਸੋ ਇਸ ਕਰਕੇ ਕਿਸਾਨ ਵਿਰੋਧ ਕਰ ਰਹੇ ਨੇ। ਪਰ ਕਿਉਂਕਿ ਇਹ ਢੀਠ ਲੋਕ ਨੇ, BJP ਦੇ ਜਿੰਨੇ ਵੀ ਲੀਡਰ ਨੇ, ਇਹ ਢੀਠਤਾਈ ਇਹੀ ਹੈ ਇਹਨਾਂ ਦੀ ਕਿ ਸਾਡੇ ਨਾਲ ਕਿਸਾਨ ਨੇ। ਕਿੱਥੋਂ ਹੈ ਇਹਨਾਂ ਦੇ ਨਾਲ ਕਿਸਾਨ? ਤੁਸੀਂ ਆਪ ਦੱਸੋ, ਜੇ ਕਿਸਾਨ ਇਹਨਾਂ ਦੇ ਨਾਲ ਹੁੰਦੇ ਤਾਂ ਉਹ ਇਹਨਾਂ ਦਾ ਵਿਰੋਧ ਥਾਂ ਥਾਂ ਤੇ ਕਿਉਂ ਹੁੰਦਾ? ਸੋ ਇਸ ਕਰਕੇ ਝੂਠ ਤੇ ਝੂਠ ਬੋਲ ਰਹੇ ਨੇ BJP ਵਾਲੇ, ਔਰ ਇਦਾਂ ਦੇ ਮੈਨੂੰ ਲੱਗਦਾ ਕਿ ਕਿਸਾਨ ਇਹਨਾਂ ਦੇ ਝਾਂਸਿਆਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ ਭੰਗੂ ਸਾਹਿਬ।
Punjabi ਯੂਨੀਵਰਸਿਟੀ ਪਟਿਆਲਾ ਦੇ ਵੀਸੀ ਡਾਕਟਰ ਸਾਹਿਬ ਬਦਲ ਗਏ ਕਹਿੰਦੇ ਹੈ।
ਜੀ ਜੀ ਬਿਲਕੁਲ, ਡਾਕਟਰ ਅਰਵਿੰਦ ਜੀ ਦਾ ਜਿਹੜਾ 3 ਸਾਲਾਂ ਦਾ ਕਾਰਜਕਾਲ ਉਹ ਪੂਰਾ ਹੋਇਆ ਔਰ ਉਹਨਾਂ ਦੀ ਥਾਂ ਦੇ ਉੱਤੇ ਕੇ ਕੇ ਯਾਦਵ IAS ਅਧਿਕਾਰੀ ਨੇ ਔਰ ਹਾਇਰ ਐਜੂਕੇਸ਼ਨ ਦੇ ਸੈਕਟਰੀ ਨੇ। ਔਰ ਵੱਡੀ ਗੱਲ ਇਹ ਹੈ ਕਿ ਜੋ ਆਪਾਂ ਜਦੋਂ ਦੇਖਦੇ ਹਾਂ 3 ਸਾਲ ਦਾ ਉਹਨਾਂ ਦਾ ਕਾਰਜਕਾਲ ਤਾਂ ਕਾਫੀ ਮਤਲਬ ਵਿਵਾਦਾਂ ਦੇ ਵਿੱਚ ਰਿਹਾ। ਤੁਸੀਂ ਦੇਖਿਆ ਹੋਵੇਗਾ ਕਿ ਲਗਾਤਾਰ ਚਾਹੇ ਉਹ ਕਿਸੇ ਬੱਚੇ ਦੀ ਡੈਥ ਹੋਈ ਹੋਵੇ ਬੱਚੀ ਦੀ, ਚਾਹੇ ਕਿਸੇ ਪ੍ਰੋਫੈਸਰ ਦਾ ਬੱਚਿਆਂ ਵੱਲੋਂ ਕੁਟਾਪਾ ਚਾੜਿਆ ਹੋਵੇ ਜਾਂ ਕੋਈ ਇਦਾਂ ਦੀਆਂ, ਮਤਲਬ ਲਗਾਤਾਰ ਵਿਵਾਦਾਂ ਦੇ ਵਿੱਚ ਰਹੇ ਨੇ ਪ੍ਰੋਫੈਸਰ ਅਰਵਿੰਦ ਜੀ। ਔਰ ਇਸੇ ਤਰ੍ਹਾਂ ਤੁਸੀਂ ਦੇਖੋਗੇ ਕਿ ਹੋਰ ਬਹੁਤ ਸਾਰੇ ਕਾਰਨ ਸੀਗੇ ਜਿਨ੍ਹਾਂ ਕਰਕੇ Punjab ਸਰਕਾਰ ਨੇ ਉਹਨਾਂ ਨੂੰ ਕੋਈ ਵਾਧਾ ਨਹੀਂ ਦਿੱਤਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਦੌਰ ਹੈ 3 ਸਾਲਾਂ ਦਾ, ਇਹ ਕੋਈ ਬਹੁਤਾ ਵਧੀਆ ਦੌਰ ਪੰਜਾਬੀ ਯੂਨੀਵਰਸਿਟੀ ਲਈ ਨਹੀਂ ਕਿਹਾ ਜਾ ਸਕਦਾ। ਹਾਲਾਂਕਿ Punjab ਸਰਕਾਰ ਨੇ 9 ਕਰੋੜ ਤੋਂ ਸਿੱਧੀ 30 ਕਰੋੜ, ਫਿਰ 32 ਕਰੋੜ ਤੱਕ ਜਿਹੜੀ ਉਹਨਾਂ ਨੂੰ ਵਾਧਾ ਕੀਤਾ ਗਿਆ ਉਹਨਾਂ ਦੇ ਫੰਡਿੰਗ ਦੇ ਵਿੱਚ। ਸੋ ਕਿਤੇ ਤਾਂ ਇੱਕ ਪਾਸੇ ਚਾਹੀਦਾ ਸੀਗਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੰਨੇ ਪੈਸੇ ਦੇ ਨਾਲ ਬਹੁਤ ਅੱਗੇ ਜਾਂਦੀ, ਉਹਨੂੰ ਬਹੁਤ ਸਿਖਰਾਂ ਤੇ ਪਹੁੰਚਾਇਆ ਜਾਂਦਾ, ਪਰ ਆਪਾਂ ਸਾਰੇ ਜਾਣਦੇ ਆ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਹੀਂ ਕਰ ਪਾਏ ਪ੍ਰੋਫੈਸਰ ਅਰਵਿੰਦ, ਜਿਨ੍ਹਾਂ ਕਰਕੇ ਉਹਨਾਂ ਨੂੰ ਕੋਈ ਵਾਧਾ ਨਹੀਂ ਮਿਲਿਆ ਤੇ ਅਖੀਰ ਨੂੰ ਜਾਣਾ ਪਿਆ। ਭੰਗੂ ਸਾਹਿਬ।
ਜੀ ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਜੀ, thank you doctor Sahib.